ਬਟਾਲਾ ਦੇ ਹਲਕਾ ਕਾਦੀਆਂ ਦੇ ਨਜ਼ਦੀਕ ਪਿੰਡ ਕਾਹਲਵਾਂ ਦੇ ਰਹਿਣ ਵਾਲੇ ਫੌਜੀ ਜਵਾਨ ਕਾਫਲ ਮਸੀਹ ਪੁੱਤਰ ਜੈਮਸ ਮਸੀਹ ਦੀ ਡਿਊਟੀ ਦੌਰਾਨ ਹੋਈ ਮੌਤ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਜੈਮਸ ਮਸੀਹ ਨੇ ਕਿਹਾ ਕਿ ਉਸ ਦਾ ਛੋਟਾ ਭਰਾ ਕਾਫਲ ਮਸੀਹ ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ ਅਤੇ ਸਿੱਕਮ ਅਸਾਮ ਵਿੱਚ ਆਪਣੀ ਡਿਊਟੀ ਤੇ ਤਾਇਨਾਤ ਸੀ। ਡਿਊਟੀ ਦੌਰਾਨ ਹੀ ਕਾਫਲ ਮਸੀਹ ਦੀ ਮੌਤ ਹੋ ਗਈ। ਮ੍ਰਿਤਕ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਤਿੰਨ ਬੱਚੇ ਛੱਡ ਗਿਆ ਹੈ। ਕਾਫਲ ਦਾ ਪਾਰਥਿਵ ਸਰੀਰ ਪੋਸਟਮਾਰਟਮ ਤੋਂ ਬਾਅਦ ਜੱਦੀ ਪਿੰਡ ਲਿਆਇਆ ਜਾਵੇਗਾ। ਮੌਤ ਦੇ ਕਾਰਨਾਂ ਦਾ ਅਜੇ ਕੋਈ ਪਤਾ ਨਹੀਂ ਚੱਲ ਸਕਿਆ। ਪਾਰਥਿਵ ਸਰੀਰ ਜਦੋਂ ਪਿੰਡ ਪਹੁੰਚੇਗਾ ਤਦ ਹੀ ਮੌਤ ਦੇ ਕਾਰਨਾਂ ਦਾ ਪਤਾ ਚੱਲ ਪਾਵੇਗਾ। ਵੇਖੋ TV news India 265 ਲਈ ਪੱਤਰਕਾਰ ਜਸਵਿੰਦਰ ਬੇਦੀ ਨਾਲ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਜਿਹਨਾਂ ਦੀ ਡੈਥ ਹੋਈ?
ਕਫਲ ਮਸੀਹ ਸੀ।
ਕੀ ਲੱਗਦੇ ਜੀ?
ਭਰਾ ਸੀ ਛੋਟਾ।
ਤੇ ਕੀ ਸੂਚਨਾ ਮਿਲੀ ਤੁਹਾਨੂੰ?
ਨਹੀਂ, ਸ਼ਾਮੀ ਫੋਨ ਆਇਆ ਕਿ ਕੁਛ ਹੋ ਗਿਆ ਏਦਾਂ ਕਰਕੇ। ਉਹ ਪਤਾ ਲੱਗੂਗਾ ਜਦੋਂ ਆਉਂਗੇ, ਫੇਰ ਹੀ ਕੁਛ ਪਤਾ ਲੱਗੂ।
ਡਿਊਟੀ ਕਿੱਥੇ ਕਰਦੇ ਸੀ?
ਸਿੱਕਮ।
ਅਸਾਮ ਦੇ, ਸਿੱਕਮ ਅਸਾਮ ਸਭ ਤੋਂ ਉੱਚੀ ਪਹਾੜੀ।
ਤੁਹਾਨੂੰ ਕਿਹਨਾਂ ਦਾ ਫੋਨ ਆਇਆ?
ਜੇਸੀਓ ਸਾਹਿਬ।
ਜੀ ਸਾਹਿਬ ਦਾ ਆਇਆ ਫੋਨ।
ਆਪਣੇ ਉੱਥੋਂ ਦੇ ਉਹਨਾਂ ਦੇ ਕੋਈ ਸੂਬੇਦਾਰ ਨਹੀਂ।
ਆਖਰੀ ਵਾਰੀ ਕਦੋਂ ਗੱਲ ਹੋਈ ਤੁਹਾਡੇ ਨਾਲ?
ਮੇਰੀ ਤੇ 4-5 ਦਿਨ ਪਹਿਲਾਂ ਹੀ ਗੱਲ ਹੋਈ ਸੀ।
ਘਰ ਆਉਣ ਵੱਲੋਂ ਕਹਿੰਦੇ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ। ਸਿਰਫ ਉਹ ਮੈਨੂੰ ਕਹਿਣ ਡੇ ਵੀ ਤੂੰ ਦੁਕਾਨ ਆਪਣੀ ਵੱਡੀ ਕਰ। ਇਹ ਕਹਿੰਦੇ ਸੀ ਆਪਣੀ ਦੁਕਾਨ ਵੱਡੀ ਕਰ, ਮੈਂ ਤੈਨੂੰ ਪੈਸੇ ਪਾਉਣਾ।
ਉਹਨਾਂ ਦਾ ਪਾਰਥਿਵ ਸਰੀਰ ਕਦੋਂ ਲਿਆਇਆ ਜਾ ਰਿਹਾ?
ਪਰਸੋਂ।
ਪਰਸੋਂ ਆਏਗਾ ਸਵੇਰੇ 10 ਵਜੇ।
ਮੇਰੇ ਜੀਜਾ ਜੀ ਸਨ ਤੇ ਉਹ ਸਿੱਕਮ ਦੇ ਅਸਾਮ ਦੇ ਵਿੱਚ ਡਿਊਟੀ ਕਰਦੇ। ਉਹ ਕਹਿ ਰਹੇ ਸੀ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ, ਮੈਂ ਇੱਧਰ ਆ ਜਾਣਾ ਵਾ। ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ੍ਹ ਮੈਂ ਜਲੰਧਰ ਗਿਆ, ਕੱਲ੍ਹ ਉਹ ਦੀਦੀ ਦਾ ਫੋਨ ਆਇਆ ਵਾ, ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇੱਦਾਂ ਕਰਕੇ ਹੋ ਗਿਆ ਵਾ। ਸਾਡੀ ਮੰਮੀ ਨੂੰ ਫੋਨ ਕੀਤਾ ਵਾ। ਮੰਮੀ ਨੂੰ ਅਸੀਂ ਦੋਵੇਂ ਭਰਾ, ਮੈਂ ਤੇ ਸਨੀ, ਆਪਾਂ ਗੱਡੀ 'ਚ ਆਪਾਂ ਮੰਮੀ ਦੇ ਹੱਥੀਂ ਪੈ ਗਏ ਵੀ ਤੂੰ ਇਹ ਕਿੱਦਾਂ ਦੀ ਗੱਲ ਕਹਿਣ ਡਈ ਆ ਸਾਡੇ ਭਾਜੀ ਵੱਲੋਂ। ਫਿਰ ਅਸੀਂ ਕਨਫਰਮ ਜਦੋਂ ਭਾਜੀ ਹੁਣਾਂ ਨੂੰ ਫੋਨ ਕੀਤਾ, ਸਾਰਿਆਂ ਨੂੰ ਫੋਨ ਕੀਤਾ, ਫਿਰ ਅਸੀਂ ਰਾਤ ਹੀ ਕੱਲ੍ਹ ਦੌੜੇ ਆਏ। ਅਸੀਂ ਕੱਲ੍ਹ ਰਾਤ ਦੇ ਸਾਰੇ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ, ਪਰ ਤੁਹਾਨੂੰ ਪਤਾ ਸਾਡੀ ਜਿਹੜੀ ਭਣੇਵੀਂ ਉਹਨੂੰ ਦੰਦਲ ਪੈ ਗਈ, ਉਹਦੇ ਜਾ ਕੇ ਕਮਜ਼ੋਰੀ, ਬੀਪੀ ਘੱਟ ਗਿਆ ਸਾਰਾ। ਉਹਨੂੰ ਰਾਤੀ ਹਸਪਤਾਲੋਂ 11 ਵਜੇ ਭਾਜੀ ਵੈਬਲ ਨੇ ਖੜਿਆ, ਫਿਰ ਅਸੀਂ ਜਾ ਕੇ ਨਾਲ ਲੈ ਕੇ ਆਏ। ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਰੋਂਦੀ ਆਉਂਦੀ ਸੀ, ਉਹਨੂੰ ਵੀ ਉੱਧਰ ਬਿਮਾਰ ਪਈ, ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ, ਇੱਧਰ ਅਸੀਂ ਡਰਦੇ ਲਿਆਉਣ ਨਹੀਂ ਡੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਅੱਤ ਖੁਦਾ ਦਾ ਵੈਰ ਇੱਦਾਂ ਸਾਡੇ ਨਾਲ ਹੋਇਆ ਵਾ। ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ, ਜਿਹੜਾ ਸਾਡੀ ਭੈਣ ਨੂੰ 40 ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ।